ਆ 16 ਦੀ ਗਾਰੰਟੀ ਆ, 13 ਕੰਡੇ ਦੀ ਬੌਲੀ ਤਿਆਰ ਆ। ਲੈ ਸੱਜਣੋ, ਪਿੰਡ ਲੇਹਲ ਖੁਰਦ ਤੋਂ ਨਾ ਬਾਈ ਕਾਲੇ ਕੋਲੋਂ ਇਹ ਮੰਨ ਲਓ ਵੀ ਅੱਜ ਚਾਰ ਨਾ ਤੁਹਾਨੂੰ ਨਗੀਨੇ ਦਿਖਾਉਣ ਲੱਗਿਆ ਬਹੁਤ ਕਮਾਲ ਦੇ। ਇੱਕ ਗੱਬਣ ਝੋਟੀ, ਤਿੰਨ ਤਾਜ਼ੀਆਂ ਸੂਈਆਂ। ਇਹ ਮੰਨ ਲਓ ਵੀ ਟੌਪ ਤੋਂ ਟੌਪ ਹੀ ਆ ਸਿਸਟਮ ਬਾਈ ਕੋਲੇ। ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਬਾਕੀ ਡਿਟੇਲ ਬਾਈ ਦੱਸ ਦੂਗਾ। ਤੇ ਹੁੰਦੇ ਬਾਈ ਕੋਲ ਤੋਹਫੇ ਨੇ, ਜਦੋਂ ਵੀ ਵੀਡੀਓ ਬਣਾਉਣ ਆਈਦਾ ਤਸੱਲੀ ਕਰਕੇ ਲਿਜਾਣ ਦਾ ਤੁਹਾਡਾ ਫਰਜ਼ ਆ, ਦਿਖਾਉਣ ਦਾ ਕੰਮ ਸੱਜਣੋ ਆਪਣਾ ਹੁੰਦਾ। ਟੌਪ ਤੋਂ ਟੌਪ ਦਾ ਪਸ਼ੂ। ਆ ਜਾ ਕਾਲੇ ਫਿਰ, ਆ ਜਾ। ਸ਼ੀਲੂ ਵਾਂਗੂ ਮਾਰਦਾ ਐਂਟਰੀ ਓਏ, ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਲੋਟਾ ਕੰਮ ਪੂਰਾ।
ਜਿੰਨੇ ਵੀ ਭੈਣ ਭਰਾ ਆਪਣੀ ਵੀਡੀਓ ਦੇਖਦੇ ਨੇ।
ਐਨ ਬੋਲ ਉੱਚੀ ਮਾੜਾ ਗੜਕੇ।
ਸਤਿ ਸ਼੍ਰੀ ਅਕਾਲ ਬਾਈ, ਜਿੰਨੇ ਵੀ ਵੀਡੀਓ ਦੇਖਦੇ ਨੇ ਭੈਣ ਭਰਾ ਆਪਣੇ, ਸਾਰਿਆਂ ਨੂੰ ਵੀ ਸਤਿ ਸ਼੍ਰੀ ਅਕਾਲ। 95920 99493।
95920 99493।
99493।
ਤੇ ਐਦਾਂ ਦੀਆਂ ਨਾ ਤੁਹਾਨੂੰ ਅੱਜ ਕਮਾਲ ਤੋਂ ਕਮਾਲ ਦੀਆਂ ਝੋਟੀਆਂ।
ਬੋਲ ਤਾਂ ਆਪਣਾ ਬਿਨਾਂ ਸਪੀਕਰ ਤੋਂ ਵੀ ਬਾਹਲਾ ਵੱਡਾ ਹੈ।
ਇੱਥੋਂ ਮਾਰ ਗੈਰੀ ਕੈਮਰਾ, ਇੱਥੋਂ ਮਾਰ ਦੇ ਕੈਮਰਾ, ਇਹਦਾ ਆਪ।
ਸਭ ਨਾਲੋਂ ਵੱਡੀ ਗੱਲ ਬਾਈ, ਇੱਕ ਬੇਨਤੀ ਹੈ ਛੋਟੀ ਜੀ।
ਹਾਂਜੀ।
ਯਾਨੀ ਕਿ ਮਾਲ ਆਪਣਾ ਸਾਰੀ 2 ਤੋਂ ਲੈ ਕੇ 5 ਦਿਨਾਂ ਦੇ ਵਿੱਚ ਸੂਆ ਹੈ।
ਠੀਕ ਹੈ।
ਹਫਤੇ ਦੇ ਵਿੱਚ ਵਿੱਚ, 2 ਦਿਨਾਂ ਦੀ, ਕੋਈ 4 ਦੀ, ਕੋਈ 5 ਦੀ। ਇਸੇ ਕਰਕੇ ਆਪਾਂ ਮਾਲ ਹੋਰ ਵੀ ਪਾਲਣ ਦੇ ਵਿੱਚ ਹਜੇ ਕੱਚੀਆਂ ਸੂਈਆਂ ਝੋਟੀਆਂ ਸਾਈਡ ਤੇ ਲਾਤੀਆਂ।
ਠੀਕ ਆ ਗੱਲ। ਤੇ ਤੋਰ ਖੋਲ ਕੇ ਲਗਾ ਜੀ, ਕਰਾ ਦੇ ਚੈੱਕ ਓਏ ਕੁਆਲਿਟੀ ਕਬੂਲਟੀ। ਇੱਥੋਂ ਮਾਰ ਦੇ ਕੈਮਰਾ। ਦੁੱਧ ਜਿੰਨਾ ਬਾਈ ਦੱਸੂਗਾ, ਤਸੱਲੀ ਕਰਨਾ ਤੁਹਾਡਾ ਫਰਜ਼ ਹੈ, ਤਸੱਲੀ ਕਰਾਉਣ ਦਾ ਬਾਈ ਦਾ ਫਰਜ਼ ਆ। ਤੋਰ ਕਾਲੇ ਇਧਰਲੇ ਬੰਨੇ ਤੇ ਗ੍ਰੇਡਡ ਆ ਗਈ ਝੋਟੀ ਹੈ ਨਾ?
ਹਾਂ, ਥੋੜੀ।
ਸੂਆ?
ਸੂਆ ਦੂਜਾ ਵੀਰੇ।
ਐਂ ਲੈ ਚੱਲ। ਸੂਆ ਦੂਜਾ, ਕੈ ਕੁ ਦਿਨ ਦੀ ਸੂਈ ਹੋ ਗਈ?
ਅੱਜ ਵੀਰੇ ਪੰਜਵਾਂ, ਛੇਵਾਂ ਦਿਨ ਹੋ ਗਿਆ ਅੱਜ ਇਹਨੂੰ।
6 ਦਿਨ ਦੀ ਸੂਈ।
6 ਤਰੀਕ ਨੂੰ ਸੂਈ ਆ ਵੀਰੇ ਇਹ। ਆਪਣੇ ਕੋਲੇ ਵੀਡੀਓ ਦਾ ਰਿਕਾਰਡ ਹੈ ਸਾਰੀਆਂ ਮੱਝਾਂ ਦਾ।
Okay, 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 okay.
ਆਪਾਂ ਵੀਡੀਓ ਜੇ ਨਾ ਸੌਦਾ ਹੋ ਗਿਆ, ਵੀਡੀਓ ਦਿਖਾ ਦਾਂਗੇ ਵੀ ਆਹ ਤਰੀਕ।
ਠੀਕ ਆ ਗੱਲ।
ਹਾਂ।
ਆ ਮੱਥਿਓਂ ਬੱਲੀ, ਕੰਪਨੀ ਗ੍ਰੇਡਡ, ਜ਼ੋਰ ਚੰਗੇ, ਢਾਂਚਾ ਚੰਗਾ, ਓਵਰ ਮੋਟੀ ਨਹੀਂ ਜਦੋਂ ਤੁਰਦੀ ਹੈ।
ਬਾਕੀ ਚਵਾ ਨਹੀਂ ਯਾਰ ਮਿਲਦਾ ਹੈਗਾ। ਚਵਾ ਇਹਦਾ ਨੰਬਰ 110 ਦੇ ਸਕਦੇ ਆਪਾਂ ਇਹਨੂੰ।
ਠੀਕ ਹੈ।
ਚਵਾਈ ਚ।
ਘੁਮਾ ਦੇ, ਘੁਮਾ ਦੇ, ਲੈ ਚੱਲ।
ਇੰਨਾ ਚਵਾ ਮੋਟਾ ਹੈ, ਜਮੀ ਰੂੰ ਵਰਗੀ।
ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਇਹਨੂੰ ਲੈ ਚੱਲ। ਲੈ ਚੱਲ, ਲੈ ਚੱਲ, ਲੈ ਚੱਲ। ਇਹ ਇੱਥੋਂ ਮਾਰ ਦੇ ਗੈਰੀ ਕੈਮਰਾ ਜਦੋਂ ਐ ਨੂੰ ਜਾਊਗੀ। ਇਹ ਇੱਥੋਂ। ਕਿੰਨੀ ਬੌਲੀ ਅੱਜ?
13 ਕਿਲੋ ਕੰਡੇ ਵਾਲਾ ਤਿਆਰ ਕਰ ਗਈ ਵੀਰੇ ਛੇਵੇਂ ਦਿਨ ਅੱਜ।
13 ਕਿਲੋ ਕੰਡੇ ਵਾਲਾ।
ਜਿਵੇਂ ਮਰਜ਼ੀ ਬੰਦਾ ਚੋਵੇ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ, ਕੋਈ ਚੱਕਰ ਨਹੀਂ ਆਪਾਂ।
ਤਸੱਲੀ ਕਰਾ ਦਾਂਗੇ।
ਤਸੱਲੀ। ਜਿਹੜੀ ਆਪਾਂ 2 ਜੁਲਾਈ ਨੂੰ ਵੀਡੀਓ ਪਾਈ ਤੀ, ਉਹ ਮਈਆਂ ਆਪਾਂ ਐਨ ਚਵਾ ਚਵਾ ਤਿੰਨ ਤਿੰਨ ਟਾਈਮ ਦਿੱਤੀਆਂ ਨੇ ਬੰਦੇ ਨੂੰ।
ਹਾਂਜੀ, ਠੀਕ ਆ ਗੱਲ।
ਹਾਂ।
13 ਕਿਲੋ ਬਾਈ ਕਹਿੰਦਾ ਕੰਡੇ ਦੀ ਬੌਲੀ ਹਾਜ਼ਰ ਕਰ ਗਈ। ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣ ਦਾ ਸਾਈਜ਼ ਬਹੁਤ ਕਮਾਲ ਦੀ ਮੱਝ ਦਿਖਾਉਣ ਲੱਗਿਆ। ਸੂਆ ਕਿਹੜਾ ਦੱਸਿਆ ਕਾਲੇ?
ਦੂਜਾ ਬਾਈ, ਦੂਜਾ।
ਦੂਜਾ ਸੂਆ।
ਹਾਂ ਬਾਈ।
ਤੇ ਕਿੰਨਾ ਦੁੱਧ ਪਾਊਗੀ ਪੀਕ ਲੈਵਲ ਤੇ?
ਦੁੱਧ ਵੀਰੇ 16 ਕਿਲੋ ਦੀ ਗਾਰੰਟੀ ਹੈ ਮੈਂਹ ਦੀ।
16 ਦੀ।
ਹਜੇ ਸੂਈ ਨੂੰ ਆਹ ਬੱਚੇ ਦੇ ਕੈਮਰਾ ਮਾਰਦੇ ਸਾਰਿਆਂ ਦੇ।
ਠੀਕ ਆ ਗੱਲ। ਆ 16 ਦੀ ਗਾਰੰਟੀ ਆ, 13 ਕੰਡੇ ਦੀ ਬੌਲੀ ਤਿਆਰ ਆ ਜੀ।
ਹਾਂ।
ਕਿੰਨੇ ਰੁਪਏ ਲਾਏਂਗੇ ਇਹਦੇ?
ਇਹਦਾ ਵੀਰੇ 1.60 ਹੈ।
1 ਲੱਖ ਤੇ 60,000।
60,000 ਰੁਪਏ।
ਤੇ ਮੱਝ ਬਾਹਲੀ ਕਮਾਲ ਦੀ ਦੇ ਦਾਂਗੇ ਨਾ।
ਆਪਾਂ ਅੱਜ ਹੋਰ ਹੈ GuRi.
ਠੀਕ ਹੈ।
ਆਪਾਂ ਡਿਸਕਾਊਂਟ ਭਾਰੀ ਕਰਨੇ ਨੇ ਅੱਜ।
ਠੀਕ ਹੈ ਗੱਲ।
ਪਤਾ ਕੀ ਹੈ, ਚਾਰਿਆਂ 'ਚ ਵੀ ਕਰਨੇ ਨੇ, ਜੋੜੇ ਜੋੜੇ 'ਚ ਵੀ ਕਰਨੇ ਨੇ।
ਠੀਕ ਹੈ। ਠੀਕ ਹੈ ਗੱਲ।
ਕੱਲੀ ਕੱਲੀ ਦਾ ਵੀ ਕਰਾਂਗੇ।
ਠੀਕ ਹੈ ਗੱਲ।
ਹਾਂ।
ਇਹ ਬਾਈ ਕਹਿੰਦਾ ਹੋਊਗੀ 1.60 ਦੀ ਕੱਲੀ। ਬੱਚਾ ਕੀ ਆ ਕਾਲੇ ਨਾਲ?
ਕੱਟਾ ਹੈ ਵੀਰੇ, ਇਹਦੇ ਮਗਰੇ ਬੱਚਾ ਕੱਟਾ ਹੈ, ਬਾਕੀ ਕੱਟੀਆਂ ਨੇ ਸਾਰੀਆਂ।
ਠੀਕ ਹੈ ਗੱਲ। ਇਹਦੇ ਨਾਲ ਆ ਗਿਆ ਕੱਟਾ। ਲੈ ਐ ਨੂੰ ਕਰਦੇ ਥੋੜੀ ਜਿਹੀ ਬੱਚੇ ਤੇ ਗਹਿਰੀ ਜ਼ਰੂਰ ਮਾਰਦੀ ਕੈਮਰਾ। ਉਹ ਖੜਾ ਉਧਰਲੇ ਬੰਨੇ। ਇਹ ਇੱਥੋਂ ਕਰਾ ਦੀ ਜਾਂ ਨਾੜੂਆ ਕਰਾ ਸਾਈਡ ਨੂੰ, ਸਾਈਡ ਨੂੰ ਹੋ ਜਾ, ਸਾਈਡ ਨੂੰ ਹੋ ਜਾ।
ਮੈਂ ਕਹਿੰਦਾ ਯਾਰ ਸਾਰਿਆਂ ਤੇ ਗਹਿਰੀ। ਕੱਲੇ ਇੱਕ ਬੱਚੇ ਦੇ ਨਾਲ।
ਇਹ ਇੱਥੋਂ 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 ਦਿਖਾ ਦੀ ਵਿਊ ਕਰਕੇ। ਇਹ ਨਾੜੂਆ ਕਰ ਸਕਦੇ ਹੋ ਇੱਥੋਂ ਚੈੱਕ। ਇਹ ਇੱਥੋਂ ਮਾਰਦੀ ਕੈਮਰਾ। ਇਹ ਹੋ ਜੂ ਬਾਈ ਕਹਿੰਦਾ 1,60,000 ਦੀ। ਤੇ ਹੁਣ ਮਾਰ ਦੇ ਗਹਿਰੀ 2 ਨੰਬਰ
ਅੱਜ 12 ਤਰੀਕ ਹੈ ਬਾਈ, 6 ਤਰੀਕ ਦੀ ਸੂਈ ਹੋਈ ਹੈ, ਆਪਣੇ ਕੋਲੇ ਵੀਡੀਓ ਬਣੀ ਹੋਈ ਹੈ ਇਹਦੀ।
ਠੀਕ ਆ ਗੱਲ।
ਜੇਰ 35 ਦੀ ਵੀਡੀਓ ਬਣੀ ਹੋਈ ਹੈ।
ਠੀਕ ਹੈ।
ਸੂਣ ਵੇਲੇ ਦੀ ਵੀਡੀਓ ਬਣੀ ਹੈ, ਅਗਲਾ ਤਰੀਕ ਦੇਖ ਲੈ ਵਿੱਚ।
ਆ ਜਾ, ਆ ਜਾ, ਆ ਜਾ, ਭਰਾਵਾਂ ਕੋਲੇ ਸਮਾਂ ਘੱਟ ਹੁੰਦਾ।
ਕੋਈ ਨਾ, ਕੋਈ ਨਾ।
ਮਾਰ ਕੈਮਰਾ, ਪੂੰਛ ਪਾਂਛ ਬਾਹਲੀ ਬਰੀਕ ਇਹਦੇ ਨਾਲ ਦੀ। ਇਸੇ ਪੋਜੀਸ਼ਨ 'ਚ ਹੀ ਖੜੀ ਸੀ ਪਿਛਲੇ ਵੀਡੀਓ 'ਚ ਇੱਕ 2 ਨੰਬਰ ਤੇ ਨਾ।
ਤੇ, ਹਾਂ।
ਆਹੀ ਗੱਲਬਾਤ, ਉਹੀ ਸਰੀਰ, ਉਹੀ ਲੇਵਾ, ਨਾਲ ਕੱਟੀ ਤੇ ਨਾੜੂਆ ਬਿਲਕੁਲ ਨਾਲ ਹੀ ਆ, ਗਿੱਲਾ ਹੀ ਆ। ਅੱਲੇ ਆ ਕਾਲੇ ਉਰਲੇ ਬੰਨੇ।
ਇਹਨੂੰ ਅੱਜ ਚੌਥਾ ਦਿਨ ਹੈ ਵੀਰੇ।
ਚੌਥਾ ਦਿਨ। ਸੂਆ ਕਿਹੜਾ ਰਹੂਗਾ ਜੀ?
ਸੂਆ ਦੂਜਾ ਵੀਰੇ।
ਸੂਆ ਦੂਜਾ, ਚੌਥਾ ਦਿਨ ਸੂਈ ਨੂੰ ਤੇ ਲੇਵਾ ਇਹ ਕਹਿ ਸਕਦੇ ਆ ਪੰਡ ਲੇਵੇ ਵਾਲਾ ਸਿਸਟਮ।
ਮੈਂ ਕਹਿੰਦਾ ਬਾਈ ਯਾਰ ਸਾਰੀਆਂ ਵਧੀਆ ਜਾਨਵਰ ਦੁੱਧ ਵਾਲੇ।
ਆ ਲੈ ਚੱਲ, ਲੈ ਚੱਲ, ਐਂ ਦੀ ਘੁਮਾ ਦੇ। ਚੌਥਾ ਦਿਨ ਸੂਈ ਨੂੰ।
ਹਾਂ ਬਾਈ, ਹਾਂ, ਓਰੀਜਨਲ।
ਕਿੰਨੀ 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 ਬੌਲੀ ਤਿਆਰ ਹੈ?
ਬੋਲੀ 12 11 ਦੇ ਵਿੱਚ ਐਨ ਤਿਆਰ ਹੁਣ।
11 ਮੰਨ ਕੇ
ਜਿਵੇਂ ਮਰਜ਼ੀ ਬੰਦਾ, ਹਾਂ, 11 ਮੰਨ ਕੇ ਲੈ ਜੇ।
ਆ ਲੈ ਚੱਲ, ਲੈ ਚੱਲ।
ਹਰ ਦਿਨ ਚੌਥਾ ਹੋਊਗਾ, ਬੱਚੇ ਦੇ ਕੈਮਰਾ ਮਾਰ, ਥੱਲੇ ਕੱਟੀ ਹੈ।
ਠੀਕ ਆ। ਆ ਨਾਲ ਕੱਟੀ ਵੀ ਬਾਹਲੀ ਕਮਾਲ ਦੀ ਆ ਗਈ। ਇਹ ਇੱਥੋਂ ਮਾਰਦੀ ਕਰੀ ਆਰਡਰ ਤੇ ਕੈਮਰਾ ਤੇ ਗਾਂਹ ਵਾਲੇ ਬੰਨੇ ਦਿਖਾ ਦੀ ਗੁੱਠਾਂ ਗੱਠਾਂ ਇੱਥੋਂ। ਇਹ ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਇਹ ਇੱਥੋਂ ਇੱਥੋਂ ਕਰਾ ਦੇ ਚੈੱਕ। ਇਹ ਲੈ ਚੱਲ ਇੱਧਰਲੇ ਬੰਨੇ ਤੇ ਹੁਣ ਮਾਰਦੀ ਆ ਬੱਚੇ ਦੇ ਕੈਮਰਾ। ਇਹ ਆ ਜਾ, ਆ ਜਾ, ਆ ਜਾ। ਇਹ ਆ ਕੱਟੀ ਆ, ਗਿੱਲਾ ਨਾੜੂਆ ਆ ਗਿਆ। ਤੇ ਹੁਣ ਮਾਰਦੇ ਝੋਟੀ ਤੇ ਕੈਮਰਾ। ਘੁਮਾ ਲਿਆ ਕਾਲੇ ਉਰਲੇ ਬੰਨੇ, ਘੁਮਾ ਲਿਆ, ਘੁਮਾ ਲਿਆ, ਘੁਮਾ ਲਿਆ। 11 ਕਿਲੋ ਬੋਲਾ ਚੌਥੇ ਦਿਨ ਹੈਗਾ।
ਐਨ ਤਿਆਰ।
ਕਿੰਨੇ ਦੁੱਧ ਦੀ ਰਿਪੋਰਟ ਹੈ ਇਹਦੀ?
ਦੁੱਧ 15 ਕਿਲੋ ਦੀ ਰਿਪੋਰਟ ਹੈ, ਜੋੜਾ 30 ਕਿਲੋ ਦੁੱਧ ਦੀ ਰਿਪੋਰਟ ਹੈ, ਦੋਵਾਂ ਦੀ ਗਰੰਟੀ ਹੋ ਗਈ ਆਪਣੀ।
ਠੀਕ ਹੈ ਗੱਲ।
ਹਾਂ।
ਆ 15 ਬਾਈ ਕਹਿੰਦਾ 30 ਕਿਲੋ ਦੀ ਤਾਂ ਗਰੰਟੀ ਵਾਲਾ ਸਿਸਟਮ ਹੀ ਦੇ ਦਾਂਗੇ ਜੋੜੇ ਦਾ।
ਜੋੜਾ ਬਣਾ ਕੇ ਤੋਰ
ਤੇ ਇਹਦੇ ਕੋਲੇ ਅੱਜ ਕੰਡੇ ਦਾ 12 ਚੌਥੇ ਦਿਨ ਮਗਰ ਕੱਟੀ, ਇਹਦੇ ਕੋਲੇ ਛੇਵੇਂ ਦਿਨ ਕੰਡੇ ਦਾ ਕੰਡੇ ਦਾ 13 ਆ।
ਦੋਏ ਤੋਰੋ।
ਤੋਰ ਦੇ, ਦੋਨੇ ਤੋਰ ਦੇ, ਜੇ ਮੇਰੇ ਕਹਿੰਦਾ ਤਿੰਨੇ ਤੋਰ ਦੇ ਇਕੱਠੀਆਂ ਜੇ।
ਨਹੀਂ, ਬਾਹਲਾ ਜਾਨਵਰ ਬਾਹਲੇ ਚੰਗੇ ਨੇ ਯਾਰ, ਜੋੜਾ ਬਾਹਲਾ ਚੰਗਾ ਹੈ।
ਠੀਕ ਹੈ।
ਕਈ ਵਾਰੀ ਪਤਾ ਕੀ ਹੈ GuRi?
ਹਾਂਜੀ।
ਬੰਦਾ ਦੋ ਲੈਣ ਵਾਲਾ ਹੁੰਦਾ ਹੈ ਹਨਾ।
ਠੀਕ ਹੈ।
ਸਮਝ ਵੀ ਆ ਜਾਂਦਾ ਕੰਮ।
ਬੰਦੇ ਬੰਦੇ ਸਾਰੇ ਪ੍ਰਕਾਰ ਦੇ ਨੇ।
ਪਿੱਛੇ ਹੋ ਜਾ ਮਾੜਾ ਜਿਹਾ GuRi.
ਆ ਲੈ ਆ ਲੈ, ਥੋੜਾ ਡਰਦੀ ਆ ਨਾ।
ਅੱਜ ਆਪਣਾ ਉਹਦੀ ਬਿੰਦਰ ਜਾ ਰਿਹਾ ਕਿਤੇ ਯਾਰ।
ਬਿੰਦਰ ਭਲਵਾਨ ਨਹੀਂ ਹੈਗਾ ਅੱਜ, ਬਿੰਦਰ ਦੀ ਘਾਟ ਮਹਿਸੂਸ ਹੋ ਰਹੀ ਆ।
ਹੋਰ ਅੱਜ ਨਾ ਉਹ ਕਰ ਪੈਣ ਲੱਗ ਰਿਹਾ ਇਸ ਤਰ੍ਹਾਂ ਉੱਥੇ ਵਗ ਗਿਆ।
ਠੀਕ ਆ, ਠੀਕ ਆ।
ਪਿੱਛੇ ਹੋ ਜਾ, ਪਿੱਛੇ ਹੋ ਜਾ, ਕੋਈ ਨਾ, ਕੋਈ ਨਾ, ਕੁਛ ਨਹੀਂ।
ਕਰਾ ਦੇ, ਕਰਾ ਦੇ ਗੈਰੀ, ਪਛਾਣੇ ਪੱਖ ਤੋਂ ਕਰਾ ਦੇ।
ਪਿੱਛੇ ਹੋ ਜਾ ਮਾੜਾ ਗੈਰੀ, ਪਿੱਛੇ ਹੋ ਜਾ ਕਰ।
ਕਿੰਨੇ ਕਿੰਨੇ ਪੈਸੇ? 2 ਨੰਬਰ ਵਾਲੀ ਦੇ ਕਿੰਨੇ ਰੁਪਏ?
ਕਿੰਨੇ ਰੁਪਏ ਕਾਲੇ 2 ਨੰਬਰ ਵਾਲੀ ਝੋਟੀ ਦੇ?
1.65 ਵੀਰੇ।
1 ਲੱਖ ਤੇ 65,000।
65,000।
ਤੇ ਜੋੜੇ 'ਚ ਹੋ ਜੂ ਕੰਸੈਸ਼ਨ ਕੋਈ?
ਹਾਂ ਵੀਰੇ, ਜੋੜੇ 'ਚ ਕਰਾਂਗੇ।
ਆ ਜੋੜੇ 'ਚ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ।
ਜੋੜਾ ਆਪਾਂ 3,10,000 ਦਾ, ਆਲ ਪੰਜਾਬ ਪਹੁੰਚ, ਜਿੱਥੇ ਮਰਜ਼ੀ ਬੈਠੇ ਕੋਈ।
ਠੀਕ ਆ ਗੱਲ। ਹੁਣ ਗੈਰੀ ਕਰਾ ਦੇ 3 ਨੰਬਰ ਵਾਲੀ ਝੋਟੀ ਚੈੱਕ। ਇਹ ਕਿਹੜਾ ਸੂਆ ਸੂੰਦੀ ਆ ਕਾਲੇ?
ਦੂਜਾ ਵੀਰੇ ਇਹ।
ਤੋਰ ਖੋਲ ਕੇ, ਸੂਆ ਸੂੰਦੀ ਆ ਦੂਜਾ। ਤੇ ਥਣ ਥੁਣ ਚੈੱਕ ਕਰਾ ਦੀ ਗੈਰੀ, ਬੜਾ ਕਮਾਲ ਦਾ ਲੱਗਿਆ, ਦੂਹਰਾ ਥਣ ਲੱਗਿਆ, ਪੂਰੀ ਬਿੱਥੀ ਤੇ ਲੱਗਿਆ, ਅਸਲ ਥਣ ਲੱਗਿਆ, ਕੋਈ ਓਵਰ ਮੋਟੀ ਨਹੀਂ।
ਇੱਕ ਹੋਰ ਹੈ GuRi ਬਾਈ, ਪਿਛਲੀ ਵੀਡੀਓ 'ਚ ਵੀ ਬੋਲੇ ਤੇ ਆਪਾਂ।
ਹਾਂਜੀ।
ਹਰਿਆਣੇ ਦਾ ਮਾਲ ਹੈ ਜੀ, ਇੱਕ ਵੀ ਸਾਬਤ ਕਰਦੇ ਕੋਈ ਆਪਾਂ ਦੇਣ ਦਾ ਨਾ।
ਠੀਕ ਹੈ ਗੱਲ।
ਹਾਂ, ਗਾਰੰਟੀ ਹੋਊਗੀ।
ਸਾਰਾ ਮਾਲ ਹਰਿਆਣੇ ਦਾ, ਗਾਰੰਟੀ ਰਹੂਗੀ। ਇੱਕ ਵੀ ਝੋਟੀ ਕੋਈ ਸੱਜਣ ਪੰਜਾਬ ਦੀ ਕਹਿ ਦੇ, ਫ੍ਰੀ ਇਹ ਦੇ ਦਾਂਗੇ ਕਹਿੰਦਾ। ਲੈ ਚੱਲ ਕਾਲੇ, ਘੁਮਾ ਦੇ ਆ ਇਹਨੂੰ। ਥੱਲੇ ਦੀ ਆ ਗਈ ਬਾਹਲੀ ਸਾਫ਼। ਤੇ ਦਿਨ ਕਿੰਨੇ ਕੱਢੂ ਬਾਈ?
ਬਾਈ 5-4 ਦਿਨ ਲੈ ਜੂਗੀ।
ਕੱਢ ਦੂ ਪੰਜ ਚਾਰ?
ਹਾਂ, ਕੱਢ ਜੂਗੀ।
ਕਿੰਨਾ ਕੁ ਮਿਲਕ ਕਿੰਨਾ ਕੁ ਮਿਲਕ ਰਿਕਾਰਡ ਹੈ?
ਬਰੀਕ ਬਰੂਕ ਬਹੁਤ ਹੈ ਵੀਰੇ। ਹੈਂ? ਮਿਲਕ ਰਿਕਾਰਡ ਵੀਰੇ 14 ਕਿਲੋ ਕੱਢਿਆ ਪਹਿਲਣ ਨੇ।
ਪਹਿਲਣ ਨੇ?
ਹਾਂ, ਬਾਕੀ ਸਰੀਰ ਦੱਸਦਾ ਯਾਰ।
ਲੈ ਚੱਲ ਘੁਮਾ ਕੇ, ਥੱਲੇ ਦੀ ਬਾਹਲੀ ਸਾਫ਼ ਆ।
ਹਾਂ, ਸਰੀਰ ਦੱਸਦਾ, ਪਤਲੀ ਜਮੀ ਚਮੜੀ।
ਠੀਕ ਹੈ ਗੱਲ।
ਕਾਗਜ਼ੀ ਨਿੰਬੂ ਵਾਂਗੂ ਪਈ ਹੈ।
ਸਾਫ਼ ਆ ਗਈ, ਮੇਨ ਕੁਆਲਿਟੀ ਅਡਰ ਦੀ ਇਹ ਕਹਿੰਦੇ ਹੁੰਦੇ ਆਪਾਂ। ਬੋਚ ਕੇ ਲੈ ਚੱਲ, ਬੋਚ ਕੇ, ਪਰੇਸ਼ਾਨ ਨਾ ਕਰ।
ਆਹ ਗੱਦਾ ਥੋੜਾ ਬਾਹਲਾ ਹੋ
ਗਿਆ। ਗੈਰੀ ਕੈਮਰਾ ਤਿਲਕਣ ਕਰ ਰੱਖੀ ਆ ਥੋੜੀ ਜਿਹੀ। ਇਹ ਇੱਥੋਂ ਕਰਾ ਦੀ ਚੈੱਕ ਥੱਲਿਓਂ। ਇਹ ਬਿਲਕੁਲ ਸਾਫ਼ ਆ ਗਈ ਜਮਾ। ਕਿੰਨੇ ਪੈਸੇ
ਸਾਫ਼ ਵੀ ਹੈ ਵੀਰੇ, ਉਹ ਵੀ ਪਤਾ ਕੀ ਹੈ, ਪਤਲੀ ਬਹੁਤ ਹੈ। ਇਹਦਾ ਥੋੜਾ ਜਿਹਾ ਤਿਲਕ ਆ ਦੇਖ, ਐ ਠੰਡੀ ਹੈ ਜਮੀ, ਮਤਲਬ ਕਿ ਕਈ ਵਾਰੀ ਐ ਹੁੰਦਾ ਨਾ, ਬੰਦਾ ਅਗਲਾ ਕਹਿੰਦਾ ਯਾਰ ਪਤਾ ਨਹੀਂ ਕਿਵੇਂ ਐ ਜਮੀ, ਕੋਈ ਕਿਸੇ ਪੱਖੋਂ ਨਹੀਂ।
ਕਿੰਨੇ ਪੈਸੇ ਕਿੰਨੇ?
ਇਹਦਾ 1.45 ਹੈ।
ਮਾਫੀ ਕੋਈ?
1.40 ਦੀ ਝੋਟੀ ਦੇ ਦਾਂਗੇ।
ਫਿਕਸ ਜੀ? ਛੋਟ ਛੂਟ ਜੀ ਉਹ ਚੋਂ ਕਰ ਦਾਂਗੇ।
ਛੋਟ ਵੀ ਕਰ ਦਾਂਗੇ, ਕੋਈ ਗੱਲ ਨਹੀਂ।
1.40 ਚੋਂ ਵੀ ਕਰ ਦਾਂਗੇ ਛੋਟ।
ਕਰ ਦਾਂਗੇ। ਜੇ ਜੋੜਾ ਲੈਣਾ ਹੈ, ਆਹ ਜੋੜਾ ਦੋਏ, ਆਹ ਜੋੜਾ ਅਲੱਗ ਹੋ ਗਿਆ।
ਓਕੇ।
ਆਹ ਜੋੜਾ ਦੋਏ।
ਹਾਂਜੀ।
ਜਮੀ ਜੈਸ ਨੋ।
ਹਾਂਜੀ।
2.55 ਦੇ ਦਾਂਗੇ।
ਦੋਨੇ?
ਹਾਂ।
ਠੀਕ ਆ ਗੱਲ, ਡਿਸਕਾਊਂਟ ਵਗੈਰਾ ਕਰਕੇ।
ਹਾਂ।
ਤੇ ਹੁਣ ਗੈਰੀ ਆਹ ਕੱਟੀ ਤੇ ਮਾਰ ਦੇ ਕੈਮਰਾ, ਫੇਸ ਤੇ ਮਾਰਦੀ ਤੇ ਅਡਰ ਕੁਆਲਿਟੀ ਕਰਾ ਦੀ ਚੈੱਕ। ਇਹਦਾ ਸੂਆ ਕਾਲੇ ਕਿਹੜਾ?
ਇਹਦਾ ਪਹਿਲੇ ਚਾਰ ਦੰਦ ਹੈ ਵੀਰੇ ਹਲੇ।
ਚਾਰ ਦੰਦ, ਸੂਆ ਪਹਿਲਾ ਨਾਲ।
ਪਰਸੋਂ ਹੀ ਸੂਈ ਹੈ, ਨਾਲ ਕੱਟੀ ਹੈ ਵੀਰੇ।
ਆ ਤੋਰ।
ਔਰ ਕੋਈ ਔਲ ਨਹੀਂ ਫੌਲ ਨਹੀਂ, ਮਈਆਂ ਵਾਲਾ ਚੋਣ ਹੈ ਵਧੀਆ।
ਠੀਕ ਆ ਗੱਲ।
ਹਾਂ।
ਆ ਚਬਾਈ ਪੂਰੀ ਅਸਲ, ਦੰਦੋਂ ਚੌਗੀ?
ਚੌਗੀ ਦੰਦੋਂ ਵੀਰੇ।
ਆ ਦੰਦੋਂ ਬਾਈ ਕਹਿੰਦਾ ਚਾਰ ਦੰਦਾਂ, ਥੋੜੀ ਜਿਹੀ ਨੇੜਿਓਂ ਫੜ ਕੇ ਤੋਰਦੀ। ਸਿੰਗੀ ਇਹ ਕਹਿ ਸਕਦੇ ਆ ਵੀ ਜਮਾਂ ਜੰਮਦੀ ਆ ਸਰੀਰ ਤੇ ਸਿੰਗੀ, ਪਤਲੀ ਆ ਗਈ ਫੁੱਲ।
ਮੈਂ ਕਹਿੰਦਾ ਯਾਰ ਹਲੇ ਝੋਟੀ ਨੇ ਹੋਰ ਬਣਨਾ ਹੈ।
ਕਿੰਨੇ ਦਿਨ ਦੀ ਸੂਈ?
ਬਾਕੀ ਬੱਚਾ ਦੇਖੀ ਵੀਰੇ, ਚਾਰੇ ਦਿਨ ਹੋਏ ਨੇ, ਇਹ ਤੇ ਮੱਝ ਉਹ ਇਕੱਠੀਆਂ ਸੂਈਆਂ ਨੇ ਇੱਕੋ ਦਿਨ ਆਪਣੇ ਕੋਲ।
ਠੀਕ ਆ, ਘੁਮਾ ਲਿਆ ਬਾਈ। ਕਿੰਨੀ ਬੌਲੀ ਆ?
ਇਹਦੀ ਵੀ ਵੀਡੀਓ ਬਣੀ ਹੋਈ ਹੈ।
ਕਿੰਨੀ?
ਇਹ ਥੱਲੇ ਵੀਰੇ 8 ਤੋਂ ਬਾਹਰ ਤੇ ਆ ਹੁਣ।
8 ਕਿਲੋ?
ਹਾਂ।
8, 8.5, 9 ਕਿਲੋ ਹੋਊ।
ਹਾਂ, 8 ਕਿਲੋ ਹੀ ਮੰਨ, 9 ਬਣਾ ਮੰਨੀ।
ਠੀਕ ਆ ਗੱਲ।
ਐਂ ਆਪਾਂ ਜਿਵੇਂ ਮਰਜ਼ੀ ਕਿ ਚਵਾ, ਬਾਕੀ ਹੈ ਝੋਟੀ 12 ਵਾਲੀ, ਬਾਹਲਾ ਮੈਂ ਕਹਿੰਦਾ ਨਹੀਂ, 12 ਕਿਲੋ ਦੁੱਧ ਪਾਈ ਜਾਊਗੀ ਝੋਟੀ।
12 ਕਿਲੋ।
ਬਰੀਕ ਬਰੂਕ ਬਹੁਤ ਹੈ, ਚਵਾਈ।
ਕੱਦ ਚੰਗਾ ਹਨਾ?
ਹਾਂ ਬਈ, ਹਾਂ।
ਆ ਕੱਦ ਸੱਜਣੋ ਚੰਗਾ, ਥਣ ਪਹਿਲਾਂ ਦੇ ਹਿਸਾਬ ਨਾਲ ਦੂਹਰਾ ਲੱਗਿਆ। ਲੈ ਚੱਲ ਕਾਲੇ ਘੁਮਾ ਕੇ, ਬਰੀਕ ਆ ਗਈ ਫੁੱਲ। ਤੇ ਖਾਸ ਗੱਲ ਇਹ ਰਹੂਗੀ ਵੀ ਨਾਲ ਇਹਦੇ ਕੱਟੀ ਆ ਗਈ, ਦੰਦੋਂ ਬਾਈ ਦੇ ਦੱਸਣ ਮੁਤਾਬਕ ਚੌਗੀ।
ਕੱਟੀ ਤੇ ਕੈਮਰਾ ਮਾਰ ਦੇ।
ਹਾਂ, ਕੱਟੀ ਗੈਰੀ ਕਰਾ ਦੀ ਚੈੱਕ। ਤੇ ਦੰਦੋਂ ਜਿਵੇਂ ਬਾਈ ਨੇ ਦੱਸਿਆ ਵੀ ਚਾਰ ਦੰਦ ਆ ਗਈ, ਬਾਕੀ ਤਸੱਲੀ ਕਰਕੇ ਲੈ ਜਾਓ, ਉਹ ਕੋਈ ਦਿੱਕਤ ਨਹੀਂ ਹਰੇਕ ਪੱਖ ਤੋਂ। ਤੇ ਇੱਥੋਂ ਗੈਰੀ ਮਾਰਦੀ ਕੱਟੀ ਤੇ ਕੈਮਰਾ।
ਸੂਆ ਤਾਂ ਸਾਰੀਆਂ ਮਈਆਂ ਦੇ ਯਾਰ ਚਾਰ ਤੋਂ ਇਹਦਾ 1.25 ਲੱਖ ਰੁਪਏ।
ਕਿੰਨੇ ਪੈਸੇ ਕਾਲੇ ਕੱਲੀ? 1 ਲੱਖ ਤੇ 1.25 ਦੇ ਦਾਂਗੇ।
25,000। ਹਾਂ, 1.20 ਦੀ ਕੱਟੀ ਦੇ ਦਾਂਗੇ।
1.20 ਦੀ ਇੱਕੋ ਜਮੀ ਨਿਬੇੜਦਾ ਕੰਮ ਯਾਰ, 1.20 ਦੀ ਨਾਲ ਕੱਟੀ।
ਜੇ ਜੋੜਾ ਲੈਣਾ ਆ ਗੱਬਣ ਝੋਟੀ ਦੇ, ਇਹ ਜੋੜਾ ਲੈਣਾ ਜੇ, 2.55 ਦੀਆਂ।
ਹਾਂਜੀ, 2.55 ਦਾ ਬਾਈ।
ਜੇ ਚਾਰੇ ਲੈਣੀਆਂ ਨੇ, 3.5 ਦੀਆਂ, ਉਹ 5.5 ਦੀਆਂ, ਸੌਰੀ।
ਹਾਂਜੀ, 5.5 ਦੀਆਂ। ਹਾਂ, ਚਾਰੇ ਦਾ 3.5 ਦੀਆਂ ਅਸੀਂ ਲੈ ਜਾਂਗੇ ਫਿਰ। ਠੀਕ ਹੈ ਗੱਲ ਆ। ਆ ਨੰਬਰ ਬੋਲ ਦਿਓ ਜੀ।
95920।
ਹਾਂਜੀ।
99493।
95920 99493 ਬਾਈ ਦਾ ਨੰਬਰ ਹੈ।
ਬਾਕੀ ਥੋੜਾ ਵੀਡੀਓ ਲੰਬੀ ਹੋ ਜਾਂਦੀ, ਜੇ ਚਵਾਈਆਂ ਦਿਖਾਉਂਦਾ ਨਾ ਮਈਆਂ ਦੀਆਂ, ਮੋਗੇ ਕਰਨ ਵਾਲਾ ਕੰਮ ਹੈ ਜਮੀ, ਰੂੰ ਵਰਗੇ ਪੋਲੇ।
ਠੀਕ ਹੈ ਗੱਲ ਆ। ਚਵਾਈ ਦੇ ਬਾਈ ਕਹਿੰਦਾ ਹੱਥ ਲਾਉਣ ਦੀ ਲੋੜ ਨਹੀਂ, ਇਦਾਂ ਦੀ ਚਵਾਈ ਲੱਗੀ ਆ। ਤੇ ਬਾਕੀ ਨੰਬਰ ਸਕਰੀਨ ਤੇ ਚੱਲੂਗਾ, ਗੱਲਬਾਤ ਬਾਈ ਨਾਲ ਕਰਾ ਦਿਓ। ਧੰਨਵਾਦ ਜੀ।